ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Car Bazar PB-29 ਦੇ ਵਿੱਚ। ਅੱਜ ਇੱਕ ਅਲਟੋ ਦੀ ਡਿਟੇਲ ਲੈ ਕੇ ਆਏ, Alto K10। Tyre check ਕਰ ਲਓ ਬਾਈ ਜੀ, ਬਿਲਕੁਲ ਨਵੇਂ ਹੈ, ਸੀਏਟ ਕੰਪਨੀ ਦੇ, ਬਹੁਤ ਸ਼ਾਨਦਾਰ ਹੈ ਔਰ ਗੱਡੀ ਬਿਲਕੁਲ ਨਵੀਂ। ਆਪਾਂ ਤੁਹਾਨੂੰ ਇੰਟੀਰੀਅਰ ਚੈੱਕ ਕਰਵਾਉਂਦੇ ਹਾਂ। ਡੈਸ਼ਬੋਰਡ ਵਗੈਰਾ ਬਹੁਤ ਸ਼ਾਨਦਾਰ ਕੰਡੀਸ਼ਨ ਦੇ ਵਿੱਚ ਹੈ, ਕਿਤੇ ਸਕ੍ਰੈਚ, ਕੋਈ ਡੈਮੇਜ ਨਹੀਂ। ਸਾਊਂਡ ਸਿਸਟਮ ਐਂਡਰੋਇਡ ਗੱਡੀ ਦੇ ਵਿੱਚ ਲੱਗਾ ਹੋਇਆ। ਸੀਟ ਕਵਰ ਕੱਪੜੇ ਦੇ ਆ, ਬਹੁਤ ਵਧੀਆ ਕੰਡੀਸ਼ਨ ਦੇ ਨਵੇਂ ਸੀਟ ਕਵਰ ਆ ਬਾਈ ਜੀ। ਇੰਟੀਰੀਅਰ ਵਾਈਜ਼ ਗੱਡੀ ਬਿਲਕੁਲ ਐਨ ਓਕੇ ਦੀ ਰਿਪੋਰਟ ਹੈ। ਇਹ ਹੈਗੀ ਜੀ 2012 model Alto K10, first owner, 57,000 kilometre ਸਿਰਫ ਚੱਲੀ ਹੈ ਕੰਪਨੀ ਰਿਕਾਰਡ ਦੇ ਨਾਲ। ਤੁਹਾਨੂੰ ਗੋਲਾਈ ਵਗੈਰਾ ਚੈੱਕ ਕਰਵਾ ਦਿੰਦੇ ਹਾਂ ਆਪਾਂ ਬਾਰੀਆਂ ਦੀ। ਬਹੁਤ ਸਾਫ਼ ਪਈ ਹੈ, ਬਿਲਕੁਲ ਨਵੀਂ ਗੱਡੀ ਹੈ ਬਾਈ ਜੀ। ਹਿੰਜ ਵਗੈਰਾ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਮੀਟਰ ਚੈੱਕ ਕਰ ਲਓ, 57,000 ਕਿਲੋਮੀਟਰ ਵਿਦ ਕੰਪਨੀ ਰਿਕਾਰਡ ਚੱਲੀ ਹੈ। ਬਿਲਕੁਲ ਐਨ ਨਵੀਂ ਕੰਡੀਸ਼ਨ ਦੇ ਵਿੱਚ ਗੱਡੀ ਹੈ ਬਾਈ ਜੀ। ਤੁਹਾਨੂੰ ਆਪਾਂ ਵਿੰਡੋਜ਼ ਚੈੱਕ ਕਰਵਾ ਦਿੰਦੇ ਹਾਂ, ਕਿਤੇ ਕੋਈ ਦਾਗੀ ਨਹੀਂ, ਕਿਤੇ ਜੰਗਾਲ ਨਹੀਂ, ਬਹੁਤ ਸ਼ਾਨਦਾਰ ਹੈ, ਬਿਲਕੁਲ ਸਾਫ਼ ਸੰਭੀ ਹੋਈ ਗੱਡੀ ਹੈ। ਰੰਗ ਬੰਦ ਪੱਖੋਂ ਬਿਲਕੁਲ ਐਨ ਓਕੇ ਆ, ਬਾਹਰੋਂ ਵੀ ਕਿਤੇ ਕੋਈ ਝਰੀਟ ਨਹੀਂ, ਕੋਈ ਸਕ੍ਰੈਚ ਨਹੀਂ, ਕੁਛ ਨਹੀਂ, ਐਨ ਬਹੁਤ ਵਧੀਆ ਨਵਿਆਂ ਵਰਗੀ ਹਾਲਤ ਦੀ ਗੱਡੀ ਹੈ। ਬੰਪਰ ਟੂ ਬੰਪਰ ਗੱਡੀ ਸਾਰੀ ਓਰੀਜਨਲ ਹੈ ਤੇ ਬਾਈ ਹੋਣੀ 2.50 ਇਹਦੀ ਕਰਦੇ ਆ ਡਿਮਾਂਡ। ਮੌਕੇ ਤੇ ਤੁਹਾਡਾ ਮਾਣ ਤਾਨ ਹੋ ਜਾਊਗਾ। ਆਪਾਂ ਤੁਹਾਨੂੰ ਇੰਜਨ ਵਗੈਰਾ ਵੀ ਗੱਡੀ ਦਾ ਚੈੱਕ ਕਰਾਵਾਂਗੇ। ਇੰਜਨ ਬਿਲਕੁਲ ਐਨ ਸੀਲਡ ਪਿਆ, ਦੇਖੋ ਤੁਸੀਂ ਨਿਗਾਹ ਮਾਰੋ, ਬਹੁਤ ਜ਼ਿਆਦਾ ਸਾਫ਼ ਹੈ। ਕਿਤੇ ਵੀ ਕੋਈ ਇੰਜਨ ਵਾਲੇ ਪਾਸੇ ਵੀ ਜੰਗਾਲ ਨਹੀਂ। ਦੇਖੋ ਗੋਡਿਆਂ ਵਾਲੇ ਨਟ ਜਿਹੜੇ ਹੈਗੇ ਆ, ਉਹ ਵੀ ਬਿਲਕੁਲ ਐਨ ਜਿੱਦਾਂ ਨਵੇਂ ਲਾਏ ਹੁੰਦੇ ਇਦਾਂ ਹੀ ਹੈ, ਉਸੇ ਤਰ੍ਹਾਂ ਪਏ ਹੈ, ਕਿਤੇ ਭੋਰਾ ਵੀ ਜੰਗਾਲ ਨਹੀਂ। ਅੰਦਰੋਂ ਗੱਡੀ ਬਹੁਤ ਜ਼ਿਆਦਾ ਸਾਫ਼ ਹੈ, ਇੰਜਨ ਵਾਲੇ ਪਾਸਿਓਂ ਵੀ। ਹਰੇਕ ਚੀਜ਼ ਗੱਡੀ ਦੀ ਬਾਈ ਜੀ ਬਿਲਕੁਲ ਨਵਿਆਂ ਵਰਗੀ ਹੈ। ਕਿਸੇ ਵੀਰ ਨੇ ਬਹੁਤ ਜ਼ਿਆਦਾ ਸਾਂਭੀ ਹੋਈ ਗੱਡੀ ਹੈ ਤੇ ਨੰਬਰ ਬਾਈ ਦਾ ਚੱਲਦਾ ਸਕਰੀਨ ਤੇ, ਜੇ ਕਿਸੇ ਵੀਰ ਨੂੰ ਜੱਚਦੀ ਹੈ ਤਾਂ ਗੱਲਬਾਤ ਕਰ ਲਿਓ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤਾਂ ਕਿ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਤੁਹਾਨੂੰ ਪਹੁੰਚਦੀਆਂ ਰਹਿਣ ਤੁਹਾਡੇ ਤੱਕ। ਮਿਲਦੇ ਹਾਂ ਫਿਰ ਕਿਸੇ ਹੋਰ ਵੀਡੀਓ 'ਚ, ਜਿਉਂਦੇ ਵਸਦੇ ਰਹੋ, ਰੱਬ ਰਾਖਾ।